ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਅਸੀਂ ਅਧਿਆਤਮ ਮਾਰਗ ਤੇ ਚੱਲਦੇ ਹਾਂ ਤੇ ਆਪਾਂ ਨੂੰ ਚੱਲਦੇ ਹੋਏ ਗੁਰਮੁਖੋ ਰਸਤੇ ਦੇ ਵਿੱਚ ਬਹੁਤ ਸਾਰੇ ਉਸ ਮਾਲਕ ਵਾਹਿਗੁਰੂ ਦਾ ਜਦੋਂ ਪਰਮੇਸ਼ਰ ਪਿਤਾ ਜੀ ਦਾ ਸਿਮਰਨ ਕਰਦੇ ਹਾਂ ਤੇ ਬਹੁਤ ਸਾਰੀਆਂ ਰਸਤੇ ਦੇ ਵਿੱਚ ਰੁਕਾਵਟਾਂ ਆਉਂਦੀਆਂ ਨੇ। ਪਹਿਲੀ ਸਟੇਜ ਤੇ ਜਦੋਂ ਆਪਾਂ ਸਿਮਰਨ ਕਰਦੇ ਹਾਂ, ਸਭ ਤੋਂ ਵੱਡੀ ਰਸਤੇ ਦੀ ਰੁਕਾਵਟ ਹੈ ਰਿਧੀ ਸਿੱਧੀ। ਰਿੱਧ ਸਿੱਧ ਵਰਤਦੀ ਹੈ। ਜਦੋਂ ਅਸੀਂ ਸਿਮਰਨ ਕਰਦੇ ਹਾਂ ਤੇ ਕੁਝ ਸਮੇਂ ਬਾਅਦ ਹੀ ਇਹ ਰਿੱਧ ਸਿੱਧ ਸ਼ੁਰੂ ਹੋ ਜਾਂਦੀ ਹੈ। ਮਾਇਆ ਦੇ ਵੱਲੋਂ ਇਹ ਰਿਧੀ ਸਿੱਧੀ ਦਾ ਖੇਲ ਖੇਲਿਆ ਜਾਂਦਾ ਹੈ ਕਿ ਮਨ ਨੂੰ ਵਾਹਿਗੁਰੂ ਦੇ ਜੋ ਮਿਲਾਪ ਦਾ ਮਾਰਗ ਭੁਲਾ ਕੇ ਸੰਸਾਰ ਦੇ ਐਸ਼ੋ ਆਰਾਮ ਦੇ ਨਾਲ ਜੋੜ ਦਿੱਤਾ ਜਾਵੇ, ਸੰਸਾਰ ਦੇ ਪਦਾਰਥਾਂ ਦੇ ਨਾਲ ਜੋੜ ਦਿੱਤਾ ਜਾਵੇ, ਸੰਸਾਰ ਦੇ ਵਸਤਾਂ ਦੇ ਨਾਲ ਜੋੜ ਦਿੱਤਾ ਜਾਵੇ, ਭਾਵ ਕਿ ਰਿੱਧ ਸਿੱਧ ਸਭ ਮੋਹ ਹੈ, ਇਹ ਫਿਰ ਚੱਲਦਾ ਹੈ। ਕਿਉਂਕਿ ਰਿੱਧੀ ਸਿੱਧੀ ਕੀ ਹੈ? ਮੋਹ। ਇਹ ਫਿਰ ਆਪਾਂ ਨੂੰ ਗੁਰਮੁਖੋ ਭਰਮ ਦੇ ਵਿੱਚ ਪਾ ਕੇ ਇਹ ਫਿਰ ਜਦੋਂ ਆਪਣਾ ਸਿਮਰਨ ਚੱਲਦਾ ਹੈ, ਥੋੜ੍ਹੇ ਸਮੇਂ ਬਾਅਦ ਇਹ ਆਪਣੇ ਫੁਰਨੇ ਸੱਚੇ ਹੋਣ ਲੱਗ ਪੈਂਦੇ ਆ, ਮੁਖ ਦੇ ਕਹੇ ਬਚਨ ਸੱਚੇ ਹੋਣ ਲੱਗ ਪੈਂਦੇ ਆ। ਇਹ ਸਭ ਤੋਂ ਵੱਡੀ ਰੁਕਾਵਟ ਹੈ। ਇਹ ਸਿਮਰਨ ਨੂੰ ਰਿੱਧ ਸਿੱਧ ਖਾ ਜਾਂਦੀ ਹੈ। ਤੁਹਾਡਾ ਜਪ, ਤੁਹਾਡਾ ਤਪ ਇਹਨੇ ਖਤਮ ਕਰ ਦੇਣਾ ਹੈ। ਤੇ ਮਹਾਰਾਜ ਗੁਰਬਾਣੀ ਵੀ ਸਮਝਾਉਂਦੇ, ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੇ ਮਨ ਆਏ। ਕਿ ਜਿਹੜਾ ਰਿੱਧੀ ਸਿੱਧੀ ਦੇ ਵਿੱਚ ਬਹਿ ਗਿਆ ਉਹਨੂੰ ਨਾਮ ਦੀ ਦਾਤ ਪ੍ਰਾਪਤ ਨਹੀਂ ਹੋ ਸਕਦੀ। ਉਹਦੇ ਹਿਰਦੇ 'ਚ ਨਾਮ ਨਹੀਂ ਵਾਹਿਗੁਰੂ ਦਾ ਵਸ ਸਕਦਾ, ਕਿਉਂਕਿ ਰਿੱਧੀ ਸਿੱਧੀ ਵਿੱਚ ਚਲਾ ਗਿਆ, ਉਹਦਾ ਮਨ ਸੰਸਾਰੀ ਪਦਾਰਥਾਂ ਦੇ ਵਿੱਚ ਉਲਝ ਚੁੱਕਾ ਹੈ। ਹੁਣ ਮਹਾਰਾਜ ਗੁਰਬਾਣੀ ਵੀ ਸਮਝਾਉਂਦੇ, ਇਹ ਮੋਹ ਵਸ ਹੋ ਕੇ ਹੁੰਦਾ ਹੈ। ਫੁਰਨੇ ਸੱਚੇ ਹੋਣ ਲੱਗ ਪਏ, ਮੁਖ ਦੇ ਕਹੇ ਬਚਨ ਸੱਚੇ ਹੋਣ ਲੱਗ ਪਏ, ਤੁਹਾਡੀ ਕੀਤੀ ਹੋਈ ਸਾਰੀ ਕਮਾਈ ਇਹਨੇ ਸਾਰੀ ਕਮਾਈ ਤੇ ਪਾਣੀ ਫੇਰ ਦੇਣਾ ਹੈ, ਭਾਵ ਕਿ ਖਤਮ ਕਰ ਦੇਣਾ। ਇੱਕ ਭੈਣ ਜੀ ਸੀਗੇ, ਉਹਨਾਂ ਦਾ ਫੋਨ ਆਇਆ ਕਿ ਇਸ ਤਰ੍ਹਾਂ ਮੈਂ ਸਿਮਰਨ ਕਰਨ ਲੱਗੀ ਤੇ ਮੇਰੇ ਫੁਰਨੇ ਸੱਚੇ ਹੋਣ ਲੱਗ ਪਏ, ਮੈਨੂੰ ਮਾਲਕ ਦੀ ਆਵਾਜ਼ ਸੁਣਦੀ ਸੀ, ਪ੍ਰਕਾਸ਼ ਵੀ ਹੁੰਦਾ ਸੀ ਤੇ ਮੇਰੇ ਫੁਰਨੇ ਸੱਚੇ ਹੋਣ ਲੱਗ ਪਏ। ਅਵਸਥਾ ਬਹੁਤ ਉੱਚੀ ਸੀ, ਮੈਨੂੰ ਅੰਮ੍ਰਿਤ ਰਸ ਵੀ ਆਉਂਦਾ ਸੀ। ਹੌਲੀ ਹੌਲੀ ਕੀ ਹੋਇਆ, ਮੇਰੇ ਫੁਰਨੇ ਸੱਚੇ ਹੋਣ ਲੱਗ ਪਏ, ਜਿਹੜੀ ਵੀ ਚੀਜ਼ ਅੰਦਰ ਸੋਚਣੀ ਉਹ ਅੱਗੇ ਹੋ ਜਾਣੀ। ਫਿਰ ਮੇਰੇ ਮੁਖ ਦੇ ਬਚਨ ਸੱਚੇ ਹੋਣ ਲੱਗ ਪਏ। ਮੈਂ ਜਿਹਨੂੰ ਵੀ ਬਚਨ ਕਰਨਾ, ਕਿਸੇ ਦਾ ਦੁੱਖ ਉਹ ਹਟ ਜਾਣਾ, ਕਿਸੇ ਨੂੰ ਕਿਹੜੀ ਚੀਜ਼ ਦੀ ਲੋੜ ਆ ਉਹ ਬਚਨ ਕਰਨਾ, ਇਹਦਾ ਪੂਰਾ ਹੋ ਜਾਵੇ, ਹੋ ਜਾਣਾ। ਇਹ ਖੇਡ ਚੱਲਣ ਲੱਗ ਪਿਆ। ਪਰ ਮੈਨੂੰ ਪਤਾ ਨਹੀਂ ਸੀਗਾ ਕਿ ਇਹ ਕਿ ਖੇਡ ਹੈ ਕੀ ਹੈ, ਕਿ ਇਹਦੇ ਬਾਰੇ ਪੂਰਾ ਮੈਨੂੰ ਭੇਦ ਨਹੀਂ ਸੀਗਾ। ਤੇ ਜਦੋਂ ਤੁਹਾਡੀ ਵੀਡੀਓ ਦੇਖੀ ਫਿਰ ਮੈਨੂੰ ਪਤਾ ਲੱਗਾ ਕਿ ਇਹ ਤਾਂ ਰਿੱਧੀਆਂ ਸਿੱਧੀਆਂ ਨੇ। ਮੈਂ ਬੜਾ ਖੁਸ਼ ਹੋਣਾ ਕਿ ਮੈਂ ਦੂਜਿਆਂ ਦੇ ਕੰਮ ਆ ਰਹੀ ਹਾਂ, ਕਿ ਦੂਜਿਆਂ ਦਾ ਦੁੱਖ ਸੁੱਖ ਮੈਂ ਮਿੰਟਾਂ ਦੇ ਵਿੱਚ ਖਤਮ ਕਰ ਦਿੰਦੀ ਹਾਂ। ਤੇ ਉਹ ਫਿਰ ਉਹਨਾਂ ਦੀ ਥੋੜ੍ਹਾ ਚਿਰ ਉਹ ਵਰਤੀ ਹੈ, ਰਿੱਧ ਸਿੱਧ ਵਰਤ ਦੀ ਚੜ੍ਹਾਈ ਹੁੰਦੀ ਜੀਵ ਦੀ, ਥੋੜ੍ਹਾ ਚਿਰ ਵਰਤਦੀ ਹੈ, ਫਿਰ ਉਹ ਬਿਲਕੁਲ ਖਤਮ ਹੋ ਜਾਂਦੀ ਹੈ ਭਗਤੀ। ਉਹ ਫਿਰ ਭੈਣ ਜੀ ਕਹਿੰਦੇ ਸਾਰਾ ਕੁਛ ਮੇਰਾ ਜਿਹੜਾ ਪ੍ਰਕਾਸ਼ ਹੁੰਦਾ ਸੀ, ਅੰਮ੍ਰਿਤ ਰਸ ਆਉਂਦਾ ਸੀ ਜਾਂ ਮਾਲਕ ਦੀ ਆਵਾਜ਼ ਸੁਣਦੀ ਸੀ, ਇਸ ਵੇਲੇ ਮੈਂ ਬਿਲਕੁਲ ਜ਼ੀਰੋ ਹੋ ਗਈ ਹਾਂ। ਬਰਾਗ ਦੇ ਵਿੱਚ ਬੜੀ ਭਰੀ ਪਈ ਸੀ ਭੈਣ। ਕਹਿੰਦੀ ਮੈਂ ਬਿਲਕੁਲ ਖਾਲੀ ਹੋ ਗਈ ਹਾਂ, ਕਰੋ ਕਿਰਪਾ। ਭੈਣ ਜੀ ਹੁਣ ਤੁਸੀਂ ਤਾਂ ਮਾਲਕ ਨੇ ਤੁਹਾਡੇ ਤੇ ਕਿਰਪਾ ਕੀਤੀ, ਤੁਹਾਡੇ ਕੋਲ ਕਿਰਪਾ ਸਾਂਭੀ ਨਹੀਂ ਗਈ ਤੇ ਤੁਸੀਂ ਬਚਨ ਕਰਨੇ ਸ਼ੁਰੂ ਕਰ ਦਿੱਤੇ, ਅੰਦਰੋਂ ਫੁਰਨੇ ਲੈਣੇ ਸ਼ੁਰੂ ਕਰ ਦਿੱਤੇ। ਤਾਂ ਹੀ ਕਹਿੰਦੇ ਕਿ ਪਹਿਲਾਂ ਫੁਰਨੇ ਮਾਰੋ, ਵਿਚਾਰ ਮਾਰ ਕੇ ਫੁਰਨੇ ਮਾਰ ਕੇ ਫਿਰ ਨਾਮ ਨੂੰ ਸੁਣੋ ਕਿ ਜਿਸ ਅਵਸਥਾ ਤੇ ਸਾਡਾ ਮਨ ਜਾ ਰਿਹਾ, ਜਦੋਂ ਨਾਮ ਨੂੰ ਸੁਣਨ ਲੱਗ ਪੈਂਦਾ ਹੈ ਉਦੋਂ ਰਿੱਧ ਸਿੱਧ ਵਰਤਦੀ ਹੈ, ਕਿਉਂਕਿ ਰਿੱਧੀ ਸਿੱਧੀ ਤੇ ਦੇਵ ਲੋਕ ਤੇ ਮਾਇਆ ਜਿਹੜੀ ਵਾਰ ਕਰਦੀ ਹੈ, ਦੇਵਤੇ ਵੀ ਉਹਨਾਂ ਦੇ ਵੱਸ ਆ ਜਾਂਦੇ ਨੇ, ਕਿਉਂਕਿ ਮਾਇਆ ਦਾ ਇਹ ਆਖਰੀ ਜਾਲ ਹੈ ਕਿ ਰਿੱਧੀ ਸਿੱਧੀ ਦੇ ਵਿੱਚ ਫਸਾ ਕੇ ਮਨ ਨੂੰ ਭਗਤੀ ਮਾਰਗ ਤੋਂ ਥੱਲੇ ਲਾਹ ਲੈਣਾ। ਮਾਲਕ ਦੇ ਮਿਲਾਪ ਦੇ ਵਿੱਚ ਇਹ ਸਭ ਤੋਂ ਵੱਡੀ ਰੁਕਾਵਟ ਹੈ। ਸਾਡੀ ਸਾਰੀ ਭਗਤੀ ਲੁੱਟੀ ਜਾਂਦੀ ਹੈ, ਸਾਡਾ ਸਿਮਰਨ ਲੁੱਟਿਆ ਜਾਂਦਾ ਹੈ, ਸਾਡਾ ਰਸ ਲੁੱਟ, ਅੰਦਰ ਦੀ ਸ਼ਾਂਤੀ, ਅੰਦਰ ਦਾ ਆਨੰਦ ਸਭ ਲੁੱਟਿਆ ਜਾਂਦਾ ਹੈ। ਕਹਿੰਦੀ ਇਸ ਵੇਲੇ ਮੈਂ ਖਾਲੀ ਹਾਂ, ਜ਼ੀਰੋ ਹਾਂ, ਨਾ ਮੈਨੂੰ ਪ੍ਰਕਾਸ਼ ਹੋ ਰਿਹਾ ਹੈ, ਨਾ ਮੈਨੂੰ ਮਾਲਕ ਦੀ ਆਵਾਜ਼ ਸੁਣ ਰਹੀ ਹੈ ਤੇ ਨਾ ਹੀ ਮੈਨੂੰ ਅੰਮ੍ਰਿਤ ਰਸ ਆ ਰਿਹਾ, ਮੇਰੇ ਕੋਲ ਸਿਮਰਨ ਵੀ ਨਹੀਂ ਹੁੰਦਾ, ਮੈਂ ਦੱਸੋ ਕੀ ਕਰਾਂ। ਮੈਂ ਕਿਹਾ ਭੈਣ ਜੀ ਕਰਨਾ ਹੁਣ ਕੀ ਹੈ, ਮਾਲਕ ਅੱਗੇ ਬੇਨਤੀ ਕਰੋ, ਮਹਾਰਾਜ ਦਇਆ ਕਰੋ, ਸਿਮਰਨ ਕਰੋ, ਦੁਬਾਰਾ ਸਟਾਰਟ ਸ਼ੁਰੂ ਕਰੋ। ਪਰ ਉਹ ਬਰਾਗ ਨਾਲ ਭਰੀ ਪਈ ਸੀ ਕਿ ਮੇਰੇ ਕੋਲ ਬਹੁਤ ਗਲਤ ਕੰਮ ਹੋ ਗਿਆ। ਗੁਰਮੁਖੋ ਆਪਾਂ ਵੀ ਦੇਖਣਾ ਹੈ ਕਿ ਇਸ ਮਾਰਗ ਤੇ ਚੱਲਦੇ ਹੋਏ ਇਹ ਸਭ ਤੋਂ ਵੱਡੀ ਰੁਕਾਵਟ ਕਿਤੇ ਅਸੀਂ ਆਪਣੀ ਕਮਾਈ ਜਿਹੜੀ ਹੈ ਉਹ ਲੁਟਾ ਤੇ ਨਹੀਂ ਰਹੇ, ਕੀ ਆਪਣੀ ਕਮਾਈ ਨੂੰ ਅਸੀਂ ਸਾਂਭ ਰਹੇ ਹਾਂ, ਕਿ ਰਿੱਧ ਸਿੱਧ ਵਿੱਚ ਨਹੀਂ ਫਸ ਗਏ ਅਸੀਂ। ਰਿੱਧੀ ਸਿੱਧੀਆਂ ਆ ਜਾਂਦੀਆਂ ਥੋੜ੍ਹਾ ਸਿਮਰਨ ਕਰਨ ਦੇ ਨਾਲ। ਮਾਲਕ ਕਹਿੰਦਾ ਰਿੱਧ ਸਿੱਧ ਸਭ ਭਗਤਾਂ ਚਰਨੀ ਲਾਗੀ, ਗੁਰ ਕੇ ਸਹਿਜ ਸੁਭਾਈ। ਕਿਉਂਕਿ ਰਿੱਧ ਸਿੱਧ ਜਿਹੜੀਆਂ ਭਗਤਾਂ ਦੇ ਚਰਨਾਂ ਦੇ ਵਿੱਚ ਝਾੜੂ ਦਿੰਦੀਆਂ ਨੇ, ਬੈਠ ਜਾਂਦੀਆਂ ਕਿ ਦੱਸੋ ਕਿਹੜਾ ਕੰਮ ਕਰੀਏ। ਪਰ ਰੱਬ ਦੇ ਪਿਆਰੇ ਰਿੱਧੀਆਂ ਸਿੱਧੀਆਂ ਵੱਲ ਮੂੰਹ ਨਹੀਂ ਕਰਦੇ। ਦੇਗਾ ਮੇਰਾ ਮਾਲਕ, ਦੇਗਾ ਮੈਨੂੰ, ਦੇਣ ਵਾਲਾ ਬੈਠਾ ਹੈ।
ਜੇ ਮੈਂ ਕੁਝ ਮੰਗਣਾ ਹੈ ਫਿਰ ਮੈਂ ਆਪਣੇ ਮਾਲਕ ਤੋਂ ਸਿੱਧਾ ਮੰਗਾਂ, ਮੈਂ ਕਿਉਂ ਰਿੱਧੀ ਸਿੱਧੀ ਦੇ ਵਿੱਚ ਪਵਾਂ? ਉਹ ਇੱਕ ਉਹ ਟੇਕ ਰੱਖਦੇ ਨੇ ਮਾਲਕ ਦੇ, ਮਨੁੱਖੀ ਟੇਕ ਬਿਰਥੀ ਸਭ ਜਨ ਦੇਵਨ ਕੋ ਏਕੇ ਭਗਵਾਨ। ਕੇਵਲ ਤੇ ਕੇਵਲ ਵਾਹਿਗੁਰੂ ਹੀ ਉਹਨਾਂ ਦਾ ਆਸਰਾ ਹੁੰਦਾ ਹੈ ਤੇ ਕਿਉਂਕਿ ਉਹਨੇ ਹਿਰਦੇ ਵਿੱਚ ਵਸਾਇਆ ਹੁੰਦਾ ਹੈ। ਸੋ ਇਸ ਮਾਰਗ ਤੇ ਚੱਲਦੇ ਹਾਂ, ਸੁਚੇਤ ਰਹਿਣਾ ਹੈ। ਰਿੱਧੀਆਂ ਸਿੱਧੀ ਨੇ ਆਉਣਾ, ਤੁਹਾਡੀ ਭਗਤੀ ਨੂੰ ਖਤਮ ਕਰਨਾ ਹੈ, ਤੁਹਾਡੀ ਸ਼ਾਂਤੀ ਲੁੱਟ ਲੈਣੀ ਹੈ, ਤੁਹਾਡਾ ਸੁੱਖ ਆਰਾਮ ਇਹ ਰਿੱਧੀ ਸਿੱਧੀ ਨੇ ਲੁੱਟ ਲੈਣਾ ਹੈ। ਫਿਰ ਰੋਣ ਤੋਂ ਸਿਵਾਏ ਤੁਹਾਡੇ ਪੱਲੇ ਕੁਝ ਨਹੀਂ ਰਹੇਗਾ ਗੁਰਮੁਖੋ। ਪਛਤਾਵੇ ਤੋਂ ਬਗੈਰ ਤੁਹਾਡੇ ਪੱਲੇ ਕੁਝ ਨਹੀਂ ਰਹਿਣਾ, ਕਿਉਂਕਿ ਤੁਹਾਨੂੰ ਇਹਨੇ ਖਾਲੀ ਕਰ ਦੇਣਾ ਹੈ, ਵਾਸ਼ ਕਰ ਦੇਣਾ ਹੈ। ਬਚ ਕੇ ਰਹਿਣਾ ਹੈ। ਬਿਰਲੇ ਬਿਰਲੇ ਨੇ ਇਹ ਰਿੱਧ ਸਿੱਧ ਤੋਂ ਬਚੇ। ਤੇ ਕੌਣ ਬਚਿਆ? ਜਿਨ੍ਹਾਂ ਨੇ ਸਾਧ ਸੰਗਤ ਕਰ ਲਈ, ਸਾਧੂ ਜਨਾਂ ਦਾ ਸੰਗ ਕਰ ਲਿਆ, ਸੰਤ ਜਨਾਂ ਦਾ ਸੰਗ ਕਰ ਲਿਆ, ਉਹ ਫਿਰ ਸਾਨੂੰ ਇਹ ਰਿੱਧ ਸਿੱਧ ਤੋਂ ਪਾਰ ਲੈ ਜਾਂਦੇ ਨੇ, ਫਸਣ ਨਹੀਂ ਦਿੰਦੇ। ਸੋ ਮਹਾਰਾਜ ਗੁਰਬਾਣੀ ਵਿੱਚ ਸਮਝਾਉਂਦੇ ਨੇ ਕਿ ਤੁਸੀਂ ਇਹਨਾਂ ਰਿੱਧੀਆਂ ਸਿੱਧੀਆਂ ਵੱਲ ਧਿਆਨ ਨਹੀਂ ਦੇਣਾ, ਨਹੀਂ ਤਾਂ ਤੁਹਾਡੀ ਭਗਤੀ ਇਹਨਾਂ ਨੇ ਲੁੱਟ ਲੈਣੀ ਹੈ, ਭਗਤੀ ਖਤਮ ਕਰ ਦੇਣੀ ਹੈ। ਤੇ ਇਹਨਾਂ ਤੋਂ ਪਾਰ ਹੋਣ ਵਾਸਤੇ, ਕਿਉਂਕਿ ਬਹੁਤ ਸਾਰੇ ਜੀਵ ਇਹਨਾਂ ਰਿੱਧੀਆਂ ਸਿੱਧੀਆਂ ਵਿੱਚ ਫਸੇ ਹੋਏ ਨੇ, ਬਹੁਤ ਸਾਰੇ ਜੀਵ ਜਿਹੜੇ ਨੇ ਰਿੱਧੀਆਂ ਸਿੱਧੀਆਂ ਦੇ ਵਿੱਚ ਫਸੇ ਹੋਏ ਨੇ। ਕਿਸੇ ਦਾ ਕੰਮ ਕਹਿ ਤਾ ਪੂਰਾ ਕਰਤਾ ਗਿਆ, ਫੁਰਨਾ ਲਿਆ, ਸੱਚ ਹੋ ਗਿਆ, ਇੱਥੇ ਤੇ ਸੀਮਤ ਹੈ ਉਹ ਭਗਤੀ। ਉਹ ਕਹਿੰਦੇ ਇਹੀ ਭਗਤੀ ਹੈ ਰਿੱਧੀਆਂ ਸਿੱਧੀਆਂ ਤੇ। ਪਰ ਭਗਤੀ ਇਹ ਨਾਮ ਤੇ ਪਹੁੰਚਣਾ, ਫਿਰ ਮਾਲਕ ਦੇ ਨਾਲ ਮਿਲਾਪ ਕਰਨਾ ਕਿ ਸਾਡਾ ਜਨਮ ਮਰਨ ਖੰਡਨ ਹੋ ਜਾਵੇ, ਦੁਬਾਰਾ ਅਸੀਂ ਜਨਮ ਮਰਨ ਦੇ ਵਿੱਚ ਆਈਏ ਨਾ, ਮਾਲਕ ਦੇ ਨਾਲ ਮਿਲਾਪ ਹੋ ਜਾਵੇ। ਫਿਰ ਉਹ ਮਾਰਗ ਰੁਕ ਗਿਆ ਸਾਡਾ, ਜਿਹੜਾ ਮਿਲਾਪ ਵਾਲਾ ਮਾਰਗ, ਲਿਵ ਵਾਲਾ ਮਾਰਗ ਸੀ, ਉਹ ਰੁਕ ਗਿਆ ਤੇ ਫਿਰ ਸਾਨੂੰ ਧਾਤ ਦੇ ਮਾਰਗ ਤੇ ਪਾਤਾ, ਜਮਾਂ ਦੇ ਮਾਰਗ ਤੇ। ਕਿਉਂਕਿ ਜਿਹੜੇ ਪੁਰਾਤਨ ਅਸੀਂ ਇਤਿਹਾਸ ਪੜ੍ਹਦੇ ਹਾਂ, ਰਾਵਣ ਵਰਗੇ ਉਹ ਵੀ ਰਿੱਧੀ ਸਿੱਧੀ 'ਚ ਫਸ ਗਏ, ਜਿਹੜੇ ਹਰਣਾਕਸ਼ ਵਰਗੇ ਉਹ ਵੀ ਰਿੱਧੀ ਸਿੱਧੀ 'ਚ ਫਸ ਕੇ ਉਹਨਾਂ ਨੇ ਭਗਤੀ ਕੀਤੀ, ਪਰ ਆਪਣੀ ਮੱਤ ਅਨੁਸਾਰ ਕੀਤੀ, ਗੁਰੂ ਦੀ ਸ਼ਰਨ ਵਿੱਚ ਨਹੀਂ ਗਏ। ਰਿੱਧੀਆਂ ਸਿੱਧੀਆਂ ਆ ਗਈਆਂ, ਸ਼ਕਤੀਆਂ ਆ ਗਈਆਂ, ਤੇ ਦੇਖੋ ਫਿਰ ਕੀ ਉਹਨਾਂ ਦਾ ਹਾਲ ਹੋਇਆ, ਕਿਸ ਤਰ੍ਹਾਂ ਉਹਨਾਂ ਦੀ ਭਗਤੀ ਲੁੱਟੀ ਗਈ। ਫਿਰ ਜਨਮ ਮਰਨ ਦੇ ਗੇੜ ਦੇ ਵਿੱਚ ਪੈ ਗਏ। ਹਰਣਾਕਸ਼ ਨੇ ਕਿੱਦਾਂ ਭਗਤੀ ਕੀਤੀ, ਰਿੱਧੀ ਸਿੱਧੀ ਪ੍ਰਾਪਤ ਕੀਤੀ ਕਿ ਮੈਨੂੰ ਅਸਤਰ ਸ਼ਾਸਤਰ ਕੋ ਮਾਰੇ ਨਾ, ਦਿਨ ਵੇਲੇ ਮਰਾਂ ਨਾ ਰਾਤ ਵੇਲੇ ਮਰਾਂ, ਨਾ ਮੈਨੂੰ ਮਨੁੱਖ ਮਾਰੇ ਨਾ ਕੋਈ ਜੀਵ ਮਾਰੇ, ਮੇਰੀ ਜਿਹੜੀ ਮੌਤ ਮੈਨੂੰ ਆਵੇ ਨਾ। ਰਿੱਧੀ ਸਿੱਧੀ 'ਚ ਪੈ ਗਿਆ, ਦੁਨੀਆ ਮੇਰਾ ਹੀ ਨਾਮ ਜਪੇ। ਇਸ ਤਰ੍ਹਾਂ ਜਿਹੜੀ ਇਹ ਰਿੱਧੀ ਸਿੱਧੀ ਹੈ ਉਹਨੂੰ ਲੁੱਟ ਲੈਂਦੀ ਹੈ, ਖਾ ਜਾਂਦੀ ਹੈ। ਇਹ ਵੀ ਮਾਇਆ ਦਾ ਜਾਲ ਹੈ, ਇਹ ਤੋਂ ਬਚ ਕੇ ਰਹਿਣਾ। ਆਪਾਂ ਵਾਹਿਗੁਰੂ ਦੇ ਨਾਲ, ਪਿਤਾ ਪਰਮੇਸ਼ਰ ਦੇ ਨਾਲ ਮਿਲਾਪ ਕਰਨਾ ਹੈ।
ਅਸੀਂ ਉਸ ਵਾਹਿਗੁਰੂ ਦੇ ਨਾਲ ਮਿਲਾਪ ਕਰਕੇ ਆਪਣੇ ਜਨਮ ਮਰਨ ਦਾ ਜਿਹੜਾ ਮਨ ਤੇ ਲੱਗਾ ਹੋਇਆ ਦੁੱਖ, ਉਹਨੂੰ ਖੰਡਨ ਕਰਨਾ ਹੈ। ਚਾਰ ਯੁੱਗਾਂ ਦੇ ਭੁੱਲੇ ਭਟਕੇ ਆ, ਚਾਰ ਯੁੱਗਾਂ ਦਾ ਵਿਛੋੜਾ ਏ, ਮਿਲਾਪ ਵਿੱਚ ਬਦਲ ਜਾਵੇ, ਮਿਲਾਪ ਹੋ ਜਾਵੇ ਸਾਡਾ। ਆਉਣ ਜਾਣ ਦੇ ਆਵਾਗਮਨ ਦੇ ਚੱਕਰ ਤੋਂ ਰਹਿਤ ਹੋ ਜਾਈਏ, ਤਾਂ ਹੀ ਹੋਏਗਾ ਜੇ ਆਪਾਂ ਸਿੱਧੇ ਮਾਰਗ ਤੇ ਚੱਲਾਂਗੇ। ਜਿਹਨੂੰ ਮਾਰਗ ਨੇ ਗੁਰਮੁਖ ਮਾਰਗ ਚੱਲਣਾ, ਛੱਡ ਖੱਬੇ ਸੱਜੇ, ਨਾ ਖੱਬੇ ਨਾ ਸੱਜੇ ਮਨ। ਗੁਰਮੁਖਾਂ ਨੇ ਸਿੱਧਾ ਲਿਵ ਦੇ ਮਾਰਗ ਤੇ ਚੱਲਣਾ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਤੇ ਸਿੱਧਾ ਮਾਰਗ ਜਿਹੜਾ ਹੈ, ਲਿਵ ਦਾ ਮਾਰਗ, ਨਾਮ ਜਪਣ ਵਾਲਾ ਮਾਰਗ ਹੈ, ਸਿੱਧਾ ਆਪਣੇ ਘਰ ਨੂੰ ਜਾਂਦਾ ਹੈ, ਜਿੱਥੇ ਰਿੱਧ ਸਿੱਧ ਆਉਂਦੀ ਹੈ, ਦੂਰ ਕਿੱਦਾਂ ਕਰਨੀ। ਨਾਲੇ ਸਿਮਰਨ ਸ਼ੁਰੂ ਕਰ ਦਿਓ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਰਿੱਧੀ ਸਿੱਧੀ ਨੂੰ ਪਾਸੇ ਠਾਈ ਜਾਓ। ਅੰਦਰ ਫੁਰਨਾ ਕੋਈ ਆ ਰਿਹਾ ਹੈ, ਨੇਤਰ ਖੋਲ੍ਹ ਲਓ, ਸੱਚਾ ਨਾ ਹੋ ਜਾਵੇ। ਜੇ ਆਪਣੇ ਇਸ ਫੁਰਨੇ ਜਿੱਥੇ ਆਪਾਂ ਦੇਖ ਲੈਣਾ ਕਿ ਫੁਰਨੇ ਸੱਚੇ ਹੋ ਰਹੇ ਆ, ਸਮਝ ਲਓ ਫਿਰ ਆਪਣੇ ਰਿੱਧ ਸਿੱਧ ਵਰਤੀ ਅੱਖਾਂ ਖੋਲ੍ਹ ਲਓ, ਧਿਆਨ ਬਦਲ ਦਿਓ, ਧਿਆਨ ਨੂੰ ਤੋੜੋ, ਕਿਉਂਕਿ ਉਹਨਾਂ ਨੇ ਤੁਹਾਡੀ ਕਮਾਈ ਸਾਫ਼ ਕਰਕੇ ਲੈ ਜਾਣੀ ਹੈ, ਸਾਰੀ ਸਾਫ਼ ਕੀ ਕਰ ਦੇਣੀ ਹੈ, ਖਤਮ ਕਰ ਦੇਣੀ ਹੈ। ਫਿਰ ਜਨਮ ਮਰਨ ਦੇ ਗੇੜ ਵਿੱਚ ਪਾ ਦੇਣਾ, ਜਮਾਂ ਦੇ ਵੱਸ ਪੈ ਜਾਣਾ ਆਪਾਂ, 84 ਦਾ ਲੰਬਾ ਚੱਕਰ ਫਿਰ ਕੱਟਣਾ ਪੈਣਾ ਹੈ। ਤੇ ਮਹਾਰਾਜ ਗੁਰਬਾਣੀ ਵੀ ਸਮਝਾਉਂਦੇ ਨੇ ਕਿ ਹੁਣ ਤੁਸੀਂ ਸਿਮਰਨ ਕਰੋ, ਅਭਿਆਸ ਕਰੋ। ਜਿਹਨੂੰ ਮਹਾਰਾਜ ਕਹਿੰਦੇ ਕਰਮ ਧਰਮ ਪਖੰਡ ਜੋ ਦੀਸੇ ਤਿਸ ਜਮ ਜਗਾਤੀ ਲੂਟੇ। ਇਹ ਪਖੰਡ ਦੇ ਵਿੱਚ ਆ ਜਾਂਦਾ ਹੈ, ਉਹ ਜਮਾਂ ਨੇ ਭਗਤੀ ਲੁੱਟ ਲੈਣੀ ਹੈ। ਫਿਰ ਮਹਾਰਾਜ ਕੀ ਕਹਿੰਦੇ ਨੇ? ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੇ। ਸੋ ਆਪਾਂ ਉਹ ਨਿਰਵਾਣ ਕੀਰਤਨ ਗਾਉਣਾ ਜਿਹਦੇ ਨਾਲ ਸਾਡੀ ਬੰਦ ਖਲਾਸੀ ਹੋ ਸਕੇ, ਇਸ ਮਾਇਆ ਦੇ ਘਰ ਵਿੱਚ ਛੁੱਟ ਸਕੀਏ। ਨਹੀਂ ਤਾਂ ਫਿਰ ਭੱਜ ਗਏ ਮਾਇਆ ਦੇ ਜਾਲ ਦੇ ਵਿੱਚ, ਮਾਇਆ ਨੇ ਫਿਰ ਫਸਾ ਲਿਆ। ਜੇ ਰਿੱਧੀ ਸਿੱਧੀ ਵਰਤਦੀ ਹੈ, ਮਾਇਆ ਨੇ ਸਾਨੂੰ ਪਾਰ ਨਹੀਂ, ਭਵ ਸਾਗਰ ਤੋਂ ਪਾਰ ਨਹੀਂ ਹੋਣ ਦੇਣਾ। ਹੁਣ ਕਿਹਨਾਂ ਦਾ ਸੰਗ ਕਰਕੇ ਮਹਾਰਾਜ ਕਹਿੰਦੇ ਸੰਤੋ ਸਾਗਰ ਪਾਰ ਉਤਰੀਏ, ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਏ। ਕਹਿੰਦੇ ਬਚਨ ਕਮਾਉਣਾ ਆਪਾਂ ਸਾਧੂ ਜਨਾਂ ਦਾ ਸੰਗ ਕਰਕੇ ਕਿ ਦੇਖਣਾ ਕਿ ਆਪਾਂ ਪੁੱਛਣਾ ਹੈ ਕਿ ਕਿਤੇ ਰਿੱਧੀ ਸਿੱਧੀ ਵਿੱਚ ਤੇ ਨਹੀਂ ਮਨ ਫਸ ਗਿਆ, ਕਿਤੇ ਸਾਡੀ ਕਮਾਈ ਖਤਮ ਤੇ ਨਹੀਂ ਹੋ ਗਈ, ਕਿ ਇੱਧਰੋਂ ਕਮਾਈ ਕਰੀ ਜਾਂਦੇ, ਸਿਮਰਨ ਕਰੀ ਜਾਂਦੇ ਆ ਭਗਤੀ, ਤੇ ਉੱਧਰ ਸਾਡਾ ਸਾਫ਼ ਹੋਈ ਜਾ ਰਹੀ ਕਮਾਈ। ਸੋ ਇਹ ਬਚ ਕੇ ਰਹਿਣਾ ਆਪਾਂ। ਸਾਧ ਸੰਗਤ ਜੋ ਹਰ ਗੁਣ ਗਾਵੈ ਸੋ ਨਿਰਮਲ ਕਰ ਲੀਜੈ। ਜਿਹੜੇ ਸਾਧੂ ਜਨਾਂ ਦਾ ਸੰਗ ਕਰਕੇ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦੇ ਨੇ, ਆਪਣੇ ਮਨ ਨੂੰ ਨਿਰਮਲ ਕਰ ਲੈਂਦੇ, ਰਿੱਧ ਸਿੱਧ ਤੋਂ ਰਹਿਤ ਕਰ ਲੈਂਦੇ। ਤਾਂ ਹੀ ਕਹਿੰਦੇ ਸਾਧੂ ਜਨਾਂ ਦਾ, ਸੰਤ ਜਨਾਂ ਦਾ ਸੰਗ ਕਿਉਂ ਜ਼ਰੂਰੀ ਹੈ? ਉਹਨਾਂ ਨੇ ਤੁਹਾਨੂੰ ਬਾਂਹ ਫੜ ਕੇ ਰਿੱਧੀ ਸਿੱਧੀ ਤੋਂ ਬਚਾਉਣਾ ਕਿ ਇੱਧਰ ਨੂੰ ਨਾ ਚੱਲ ਜਾਈਂ। ਰਿੱਧੀ ਨੇ ਸਿੱਧੀ ਨੇ ਤੁਹਾਡੇ ਅੱਗੇ ਕਹਿਣਾ ਦੱਸੋ ਤੇ ਤੁਹਾਡਾ ਕਿਹੜਾ ਕੰਮ ਕਰੀਏ। ਮਾਇਆ ਚਾਹੀਦੀ ਹੈ, ਦੁਨੀਆ ਦੇ ਐਸ਼ੋ ਆਰਾਮ ਚਾਹੀਦੇ ਹੈ, ਰਿੱਧੀ ਸਿੱਧੀ ਵਰਤਦੀ ਹੈ।
ਪਰ ਸਾਧੂ ਜਨਾਂ ਨੇ ਕਹਿਣਾ ਕਿ ਭਾਈ ਦੇਖਿਓ ਕਿਤੇ ਕਿਤੇ ਇਸ ਹਰ ਚੰਦੌਰੀ ਵਿੱਚ ਨਾ ਪੈ ਜਿਓ ਤੇ ਇਹਨਾਂ ਨੇ ਤੁਹਾਡਾ ਭਗਤੀ ਖਤਮ ਕਰ ਦੇਣੀ ਹੈ। ਤਾਂ ਸੋ ਆਪਾਂ ਨੇ ਗੁਰਮੁਖ ਪਿਆਰਿਓ ਬਚਣਾ ਹੈ, ਸੁਚੇਤ ਹੋ ਕੇ ਰਹਿਣਾ ਹੈ। ਪ੍ਰਭ ਕਾ ਸਿਮਰਨ ਜਿਹੜਾ ਕਰਨਾ ਹੈ, ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਚੀਤ। ਐਨ ਇਕਾਗਰ ਹੋ ਕੇ ਮਨ ਨੂੰ ਸ਼ਬਦ ਦੁਆਰਾ ਬੰਨ੍ਹ ਕੇ ਆਪਾਂ ਸਿਮਰਨ ਕਰਨਾ ਹੈ ਕਿ ਮਨ ਜਿਹੜਾ ਹੈ ਸ਼ਬਦ ਤੋਂ ਪਾਸੇ ਨਾ ਜਾਵੇ, ਇਹਦਾ ਧਿਆਨ ਦੋ ਚਿੱਤਾ ਨਾ ਹੋਵੇ, ਵਿਚਾਰਾਂ ਵਿੱਚ ਨਾ ਜਾਵੇ। ਤਾਂ ਹੀ ਕਹਿੰਦੇ ਵਿਚਾਰ ਪਹਿਲਾਂ ਵਿਚਾਰ ਖਤਮ ਕਰੋ, ਵਿਚਾਰ ਮਾਰੇ ਤਰੇ ਤਾਰੇ ਉਲਟ ਜੂਨ ਨਾ ਹੋਵੇ। ਜੇ ਵਿਚਾਰ ਖਤਮ ਨਹੀਂ ਹੁੰਦੀ, ਰਿੱਧੀ ਸਿੱਧੀ ਵਰਤਣ ਲੱਗ ਪੈਣੀ ਹੈ। ਪਹਿਲਾਂ ਕਹਿੰਦੇ ਵਿਚਾਰਾਂ ਨੂੰ ਖਤਮ ਕਰੋ, ਫਿਰ ਅੱਗੇ ਸੁੰਨ ਵਿੱਚ ਚੱਲੋ, ਕਿਉਂਕਿ ਜਿੱਥੇ ਆਪਣੇ ਮਨ ਨੇ ਸੁੰਨ ਵਿੱਚ ਜਾਣਾ, ਸੁੰਨ ਦਾ ਘਰ ਮਨ ਦਾ ਘਰ ਹੈ, ਤੇ ਉੱਥੇ ਰਿੱਧੀ ਸਿੱਧੀ ਹੈ ਨਹੀਂ, ਉੱਥੇ ਮਾਇਆ ਹੈ ਹੀ ਨਹੀਂ। ਜਿਹਨੂੰ ਮਹਾਰਾਜ ਕਹਿੰਦੇ ਸਤਿਗੁਰ ਤੇ ਪਾਏ ਵਿਚਾਰਾ ਸੁੰਨ ਸਮਾਲ ਸੱਚੇ ਘਰ ਬਾਰਾ। ਜਿੱਥੇ ਜਾ ਕੇ ਮਨ ਨੇ ਆਸਣ ਲਾਉਣਾ ਹੈ, ਜਿੰਨਾ ਚਿਰ ਸਰੀਰ ਵਿੱਚ ਰਹਿ ਕੇ ਅਸੀਂ ਸਿਮਰਨ ਕਰਦੇ ਹਾਂ ਤੇ ਰਿੱਧੀ ਸਿੱਧੀ ਨੇ ਸਾਨੂੰ ਰੋਕਣਾ ਹੈ, ਵਿਚਾਰਾਂ ਦੁਆਰਾ, ਫੁਰਨਿਆਂ ਦੁਆਰਾ, ਤ੍ਰਿਸ਼ਨਾ ਵਾਸ਼ਨਾ ਦੁਆਰਾ ਇਹ ਰਿੱਧ ਸਿੱਧ ਵਰਤਦੀ ਹੈ। ਕਦੀ ਕਾਮ ਨੇ, ਕਦੀ ਕ੍ਰੋਧ ਨੇ, ਕਦੀ ਲੋਭ ਨੇ, ਕਦੀ ਮੋਹ ਨੇ, ਕਦੀ ਹੰਕਾਰ ਨੇ, ਰਿੱਧ ਸਿੱਧ ਅੱਗੇ ਲੈ ਕੇ ਆਉਣੀ ਹੈ। ਤੇ ਇਸ ਕਰਕੇ ਬਚ ਕੇ ਰਹਿਣਾ ਹੈ। ਕਿਸੇ ਵੇਲੇ ਵੀ ਇਹ ਤੁਹਾਡੇ ਤੇ ਅਟੈਕ ਕਰ ਸਕਦੀ ਹੈ, ਤੁਹਾਡੀ ਭਗਤੀ ਨੂੰ ਲੁੱਟ ਸਕਦੀ। ਬਹੁਤ ਸਾਰਿਆਂ ਦੇ ਫੋਨ ਆਉਂਦੇ ਕਿ ਸਾਡੇ ਇੱਦਾਂ ਬਚਨ ਸੱਚ ਹੁੰਦੇ ਆ, ਸਾਡੇ ਮੁਖ ਦਾ ਕਿਹਾ ਸੱਚ ਹੋ ਜਾਂਦਾ, ਸਾਡੇ ਫੁਰਨੇ ਸੱਚੇ ਹੋ ਰਹੇ ਆ, ਆਪਾਂ ਜਿਹਨੂੰ ਵੀ ਅਰਦਾਸ ਬੇਨਤੀ ਕਰਦੇ ਉਹਦਾ ਕੰਮ ਬਣ ਜਾਂਦਾ ਹੈ। ਤੇ ਠੀਕ ਹੈ, ਕੰਮ ਤਾਂ ਗੁਰਮੁਖੋ ਬਣ ਗਿਆ, ਅਗਲੇ ਦਾ ਬਣ ਗਿਆ, ਪਰ ਤੁਹਾਡੀ ਕਮਾਈ ਤਾਂ ਗਈ। ਇੱਥੇ ਗੁਰਮੁਖੋ ਆਪਾਂ ਨੇ ਮਹਾਰਾਜ ਕਹਿੰਦੇ ਨਾ ਕਿ ਜੇ ਕੋਈ ਮੰਗਣਾ ਤੇ ਮਾਲਕ ਤੋਂ ਮੰਗੋ, ਸਿੱਧਾ ਮੰਗੋ, ਪਿਤਾ ਪਰਮੇਸ਼ਰ ਤੋਂ ਮੰਗੋ ਜੇ ਤੁਹਾਨੂੰ ਲੋੜ ਹੈ। ਤੇ ਪਾਤਸ਼ਾਹ ਕਹਿੰਦੇ ਜੇ ਰਿੱਧੀ ਸਿੱਧੀ 'ਚ ਪੈ ਗਏ ਤੇ ਇਹ ਰਿੱਧੀ ਸਿੱਧੀ ਤੋਂ ਬਿਰਲਾ ਬਿਰਲਾ ਹੀ ਬਚਿਆ, ਫਿਰ ਅਸੀਂ ਜਨਮ ਮਰਨ ਦੇ ਗੇੜ ਵਿੱਚ ਪੈ ਜਾਵਾਂਗੇ। ਹੁਣ ਮੌਕਾ ਮਿਲਿਆ, ਵਾਰੀ ਮਿਲੀ ਹੈ, 84 ਲੱਖ ਜੂਨ ਤੋਂ ਬਾਅਦ ਸਾਨੂੰ ਇੱਕ ਵਾਰ ਮੌਕਾ ਦਿੱਤਾ ਗਿਆ ਮਾਸ ਜਾਮੇ। ਜੇ ਇਹ ਹਾਰ ਗਏ ਤੇ ਪਤਾ ਨਹੀਂ ਕਿੰਨੇ ਕੁ ਯੁੱਗ ਲੱਗ ਜਾਣ, ਕਿੰਨਾ ਜਨਮ ਬਤੀਤ ਹੋ ਜਾਣ। ਹੁਣ ਆਪਾਂ ਸਿਮਰਨ ਕਰਕੇ, ਅਭਿਆਸ ਕਰਕੇ ਇਸ ਮਾਇਆ ਦੇ ਜਾਲ ਵਿੱਚੋਂ ਨਿਕਲਣਾ। ਇਹਨੂੰ ਮਹਾਰਾਜ ਕੇ ਮਾਇਆ ਮਮਤਾ ਮੋਹਣੀ, ਜਿਹਨੇ ਬਿਨ ਦੰਤਾ ਜਗ ਖਾਇਆ ਮਨ ਨੂੰ ਖਾਧੇ, ਗੁਰਮੁਖ ਉਬਰੇ ਜਿਨੀ ਸੱਚ ਨਾਮ ਚਿੱਤ ਲਾਇਆ। ਮਾਇਆ ਵਾਰ-ਵਾਰ ਤੁਹਾਡੇ ਅੱਗੇ ਆਏਗੀ, ਜਾਲ ਬਣਾਏਗੀ। ਇਸ ਜਾਲ ਵਿੱਚ ਫਸਾਉਣਾ ਮਾਇਆ ਨੇ। ਮਾਇਆ ਦਾ ਜਾਲ ਜਿਹੜਾ ਬਹੁਤ ਗੁੰਝਲਦਾਰ ਹੈ। ਵਾਰ-ਵਾਰ ਮਨ ਨੂੰ ਘੇਰਨਾ, ਵਾਰ-ਵਾਰ ਸੁਰਤੀ ਨੂੰ ਇਹਨਾਂ ਨੇ ਫਸਾਉਣਾ ਕਿ ਮਨ ਇੱਥੇ ਫਸ ਜਾਵੇ, ਮਨ ਜਾਲ ਵਿੱਚ ਜਕੜਿਆ ਜਾਵੇ। ਤੁਸੀਂ ਇਸ ਜਾਲ ਨੂੰ ਕੱਟਣਾ ਸਿਮਰਨ ਕਰਕੇ, ਸਾਧੂ ਜਨਾਂ ਦਾ ਸੰਗ ਕਰਕੇ। ਮਨ ਮੇਰੋ ਗੱਜ, ਜੀਭਾ ਮੇਰੀ ਕਾਤੀ, ਮੱਪ ਮੱਪ ਕਾਟੋ ਜਮ ਕੀ ਫਾਸੀ। ਗੁਰੂ ਸਾਹਿਬ ਤਰੀਕਾ ਦੱਸ ਰਹੇ ਨੇ ਕਿ ਕਿੱਦਾਂ ਰਿੱਧੀ ਸਿੱਧੀ ਨੂੰ ਤੁਸੀਂ ਖਤਮ ਕਰ ਸਕਦੇ ਆ। ਸੁਚੇਤ ਹੋ ਕੇ ਰਹਿਣਾ। ਇਹ ਭਗਤੀ ਲੁੱਟ ਲੈਣੀ ਹੈ, ਬੜੇ ਬੜਿਆਂ ਦੀ ਭਗਤੀ ਲੁੱਟ ਲਈ, ਕਿਤੇ ਅਸੀਂ ਨਾ ਲੁੱਟੇ ਜਾਈਏ, ਕਿਤੇ ਸਾਡੇ ਨਾਲ ਵਰਤ ਨਹੀਂ ਰਹੀ। ਜੇ ਵਰਤ ਰਹੀ ਹੈ, ਇੱਕ ਪਾਸੇ ਕਮਾਈ ਹੋ ਰਹੀ ਹੈ, ਦੂਜੇ ਪਾਸੇ ਜਾ ਰਹੀ ਹੈ, ਇੱਕ ਪਾਸੇ ਹੋ ਰਹੀ ਹੈ, ਦੂਜੇ ਪਾਸੇ ਖਤਮ ਹੋ ਰਹੀ ਹੈ ਕਮਾਈ।
ਜਿਹੜੀ ਮੰਜ਼ਿਲ ਤੇ ਅਸੀਂ ਜਾਣਾ ਉੱਥੇ ਪਹੁੰਚ ਹੀ ਨਹੀਂ ਸਕਾਂਗੇ। ਮਿਲਣਾ ਤਾਂ ਵਾਹਿਗੁਰੂ ਨੂੰ ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਸਿੱਧਾ ਰਸਤਾ ਮਹਾਰਾਜ ਦੱਸ ਰਹੇ ਨੇ ਕਿ ਮਾਲਕ ਨੂੰ ਮਿਲਣ ਵਾਸਤੇ, ਗੋਬਿੰਦ ਨੂੰ ਮਿਲਣ ਵਾਸਤੇ, ਉਹ ਤਾਂ ਮਿਲੇ ਨਹੀਂ ਆਪਾਂ। ਤੇ ਇੱਥੇ ਹੰਕਾਰ ਵੀ ਆ ਜਾਂਦਾ ਹੈ ਕਿ ਮੇਰੇ ਬਚਨ, ਮੇਰੀ ਭਗਤੀ ਪੂਰੀ ਹੋ ਗਈ, ਮੇਰੇ ਬਚਨ ਸੱਚ ਹੋਣ ਲੱਗ ਪਏ, ਮੇਰੇ ਫੁਰਨੇ ਸੱਚੇ ਹੋਣ ਲੱਗ ਪਏ। ਲੋਕਾਂ ਨੇ ਵਾਹ ਵਾਹ ਭਾਈ ਇਹ ਤਾਂ ਵੀ ਰੱਬ ਰੂਪ ਹੋ ਗਿਆ। ਉਹ ਇਹ ਨਹੀਂ ਪਤਾ ਕਿ ਮਾਇਆ ਨੇ ਜਾਲ ਪਾ ਲਿਆ, ਮਾਇਆ ਨੇ ਘੇਰ ਲਿਆ। ਬਚ ਕੇ ਰਹਿਣਾ ਹੈ, ਬਚ ਕੇ, ਕਿਉਂਕਿ ਜੇ ਨਾ ਬਚੇ ਤਾਂ ਇਹ ਮਾਇਆ ਖਾ ਜਾਂਦੀ ਹੈ। ਵੱਡੇ ਵੱਡਿਆਂ ਨੂੰ ਖਾ ਗਈ। ਸੁਖੀ ਬਸੇ ਮਸਕੀਨੀ ਆਪ ਦਿਮਾਗ ਤਰੇ, ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ, ਫਿਰ ਜੂਨਾਂ ਦੇ ਵਿੱਚ ਪਾਤਾ। ਸੋ ਆਪਾਂ ਨੇ ਲਾਹਾ ਲੈਣਾ ਹੈ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਤੇ ਆਪਣਾ ਅਭਿਆਸ ਪੁੱਛ ਪੁੱਛ ਕੇ ਅੱਗੇ ਚੱਲਣਾ ਹੈ ਕਿ ਜਿਸ ਮਾਰਗ ਤੇ ਚੱਲੇ ਆ ਇਹ ਬੜਾ ਵਿਖੜਾ ਪੈਂਡਾ ਹੈ। ਜਿਹਨੂੰ ਮਾਰਗ ਕਹਿੰਦੇ ਗੁਰਬਾਣੀ ਵਿੱਚ ਸਮਝਾਏ, ਖੰਨਿਓ ਤਿੱਖੀ ਬਾਲੋ ਨਿੱਕੀ ਏਤ ਮਾਰਗ ਜਾਣਾ, ਬੜਾ ਬਰੀਕ ਮਾਰਗ। ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੀ ਵਿਖਮ ਮਾਰਗ ਚੱਲਣਾ, ਲਬ ਲੋਭ ਹੰਕਾਰ ਤੱਕ ਤ੍ਰਿਸ਼ਨਾ, ਬਹੁਤਾ ਨਹੀਂ ਬੋਲਣਾ। ਉਹ ਬਹੁਤਾ ਬੋਲਦੇ ਨਹੀਂ, ਬਚਨ ਨਹੀਂ ਕਰਦੇ, ਸਹਿਜ ਵਿੱਚ ਰਹਿੰਦੇ ਨੇ, ਬਸ ਆਨੰਦ ਲੈਂਦੇ ਨੇ ਆਪਣਾ, ਆਪਣੀ ਖੁਮਾਰੀ ਵਿੱਚ, ਨਾਮ ਦੀ ਖੁਮਾਰੀ 'ਚ ਰਹਿੰਦੇ ਨੇ। ਮਹਾਰਾਜ ਗੁਰਬਾਣੀ 'ਚ ਫਿਰ ਕਹਿ ਰਹੇ ਨੇ ਕਿ ਇਹ ਬਿਖਮ ਪੈਂਡਾ ਹੈ। ਜਿਵੇਂ ਬਿਖਮੋ ਬਿਖਮ ਅਖਾੜਾ ਮੈਂ ਗੁਰਮਿਲ ਜੀਤਾ ਰਾਮ, ਗੁਰਮਿਲ ਜੀਤਾ ਹਰ ਹਰ ਕੀਤਾ ਟੂਟੀ ਪੀਤਾ ਭਰਮ ਗੜਾ। ਕਹਿੰਦੇ ਗੁਰੂ ਨਾਲ ਮਿਲ ਕੇ ਇਹ ਰਿੱਧ ਸਿੱਧ ਵਾਲਾ ਵੀ ਭਰਮ ਤੋੜੋ, ਇਹ ਵੀ ਤੁਹਾਡੇ ਅੱਗੇ ਆ ਕੇ ਖੜ ਜਾਣੀ ਹੈ। ਦੱਸੋ ਤੁਹਾਡਾ ਕਿਹੜਾ ਕੰਮ ਕਰੀਏ, ਉਹੀ ਤੁਹਾਡਾ ਕੰਮ ਹੋ ਜਾਣਾ ਉਸੇ ਮਿੰਟ ਲਈ। ਤੁਸੀਂ ਕਹਿਣਾ ਬਹੁਤ ਕਿਰਪਾ ਹੋਣ ਲੱਗ ਪਈ ਮਾਲਕ ਦੀ, ਬੜੀ ਕਿਰਪਾ ਬਣ ਗਈ ਹੈ, ਮਿਲਾਪ ਹੋ ਗਿਆ ਹੈ। ਪਰ ਇਹ ਨਹੀਂ ਪਤਾ ਕਿ ਉਹ ਮਾਇਆ ਫਿਰ ਸਾਨੂੰ 84 ਦੇ ਗੇੜ ਵਿੱਚ ਪਾ ਰਹੀ ਹੈ। ਬਚਨ ਨਹੀਂ ਸੱਚੇ ਹੋ ਰਹੇ, ਤੁਹਾਡੀ ਕਮਾਈ ਜਾ ਰਹੀ ਹੈ। ਫਿਰ ਕਮਾਈ, ਫਿਰ ਪਛਤਾਉਣਾ ਹੈ, ਫਿਰ ਕਮਾਈ ਹੋਣੀ ਵੀ ਨਹੀਂ। ਜੇ ਹੁਣ ਨਾ ਸਾਂਭੀ ਇਹ ਕਮਾਈ, ਫਿਰ ਕਮਾਈ ਨਹੀਂ ਹੋਣੀ। ਕਿੰਨੀ ਮਿਹਨਤ ਕਰਨੀ, ਕਿੰਨੇ ਫੁਰਨੇ ਮਾਰਨ ਨੂੰ ਕਿੰਨਾ ਕਿੰਨਾ ਸਿਮਰਨ ਕਰਨਾ ਪੈਂਦਾ ਹੈ, ਕਿੰਨਾ ਟਿਕਾਅ ਬਣਾਉਣਾ ਪੈਂਦਾ ਹੈ, ਕਿੰਨਾ ਚੌਂਕੜਾ ਲਾਉਣਾ ਪੈਂਦਾ ਹੈ, ਕਿੰਨਾ ਅਭਿਆਸ ਕਰਨਾ ਪੈਂਦਾ ਹੈ, ਕਿੰਨੀ ਸੰਗਤ ਕਰਨੀ ਪੈਂਦੀ ਹੈ। ਤੇ ਇੱਕ ਫੁਰਨਾ ਲਿਆ, ਇੱਕ ਬਚਨ ਕਿਸੇ ਨੂੰ ਕਿਹਾ, ਕਮਾਈ ਸਾਰੀ ਤੁਸੀਂ ਦੇ ਦਿੱਤੀ ਅਗਲੇ ਨੂੰ, ਤੁਹਾਡੇ ਪੱਲੇ ਵੀ ਕੀ ਰਿਹਾ? ਕੁਛ ਵੀ ਨਹੀਂ ਰਿਹਾ। ਕਮਾਈ ਤਾਂ ਤੁਸੀਂ ਉਹਨਾਂ ਨੂੰ ਦੇ ਦਿੱਤੀ। ਕਮਾਈ ਕਰਨੀ ਸੀ ਤੁਸੀਂ ਆਪਣੇ ਵਾਸਤੇ ਕਿ ਮਾਲਕ ਨਾਲ ਮਿਲਾਪ ਕਰੇ, ਸਾਰੀ ਕਮਾਈ ਤਾਂ ਦੂਜਿਆਂ ਨੂੰ ਦੇ ਦਿੱਤੀ, ਤੁਸੀਂ ਵੰਡ ਦਿੱਤੀ ਫੁਰਨਾ ਲੈ ਕੇ ਤੇ ਮੁਖੋਂ ਬਚਨ ਕਰਕੇ ਜ਼ੀਰੋ ਹੋ ਗਏ ਤੁਸੀਂ।
ਖਤਮ ਹੋ ਗਈ ਕਮਾਈ, ਅਗਲਾ ਮਾਰਗ ਤੁਹਾਡਾ ਬੰਦ ਹੋ ਗਿਆ, ਕਲੋਜ਼ ਹੋ ਗਿਆ। ਤਾਂ ਹੀ ਕਹਿੰਦੇ ਹੈ ਕਿ ਗੁਰੂ ਮਹਾਰਾਜ ਕਹਿੰਦੇ ਕਿ ਸੰਗਤ ਬਹੁਤ ਜ਼ਰੂਰੀ ਹੈ। ਸੰਗਤ ਵਿੱਚ ਜਾਵਾਂਗੇ ਸਾਨੂੰ ਬਹੁਤ ਭੇਦ ਖੁੱਲ੍ਹ ਖੁੱਲ੍ਹ ਕੇ ਆਉਂਦਾ ਕਿ ਕਿਸ ਤਰ੍ਹਾਂ ਇਸ ਮਾਰਗ ਤੇ ਚੱਲਣਾ, ਪੁੱਛ ਪੁੱਛ ਕੇ। ਸੋ ਤੁਸੀਂ ਅਸੀਂ ਪੁੱਛਿਆ ਹੀ ਨਹੀਂ ਸਾਧੂ ਜਨਾਂ ਨੂੰ, ਸੰਤ ਜਨਾਂ ਨੂੰ, ਉਹਨਾਂ ਦਾ ਸੰਗ ਕਰਕੇ ਅਸੀਂ ਪੁੱਛਿਆ ਹੀ ਨਹੀਂ ਕਿ ਰਿੱਧੀ ਸਿੱਧੀ ਸਾਨੂੰ ਹੁਣ ਉਹ ਦੀਂਹਦੀ ਨਹੀਂ, ਅੰਦਰੋਂ ਅੰਦਰ ਹੀ ਇਹ ਮਾਇਆ ਤੁਹਾਨੂੰ ਠੱਗ ਰਹੀ ਹੈ, ਫੁਰਨਿਆਂ ਰੂਪ ਦੇ ਵਿੱਚ, ਵਿਚਾਰਾਂ ਰੂਪ ਦੇ ਵਿੱਚ। ਇਸ ਤੋਂ ਬਚਣ ਵਾਸਤੇ ਸੰਗਤ ਕਰਨੀ ਬਹੁਤ ਜ਼ਰੂਰੀ ਹੈ। ਇਹ ਪਹਿਲੀ ਸਟੇਜ ਹੈ ਰਿੱਧੀ ਸਿੱਧੀ ਆ ਜਾਣੀ। ਉਹ ਕਹਿੰਦੇ ਕਿ ਇਹਦਾ ਆਨੰਦ ਬਣਨ ਲੱਗ ਪਿਆ, ਇਹਨੂੰ ਸੁੱਖ ਮਿਲਣ ਲੱਗ ਪਿਆ, ਇਹਨੇ ਮਾਲਕ ਨਾਲ ਮਿਲਾਪ ਕਰ ਲੈਣਾ ਹੈ, ਇਹਨੇ 84 ਦਾ ਗੇੜ ਖਤਮ ਹੈ, ਮਾਲਕ ਵਿੱਚ ਸਮਾ ਜਾਣਾ ਇਹਨੇ, ਇਹਨੂੰ ਸ਼ਾਬਾਸ਼ ਮਿਲ ਜਾਣੀ ਹੈ। ਫਿਰ ਮਾਇਆ ਘੇਰਦੀ ਹੈ ਰਿੱਧੀ ਸਿੱਧੀ ਲੈ ਕੇ। ਸੋ ਗੁਰਮੁਖੋ, ਇਹ ਗੁਰੂ ਸ਼ਬਦ ਦਾ ਪ੍ਰਚਾਰ ਆਪਣੇ ਚੈਨਲ Karte Kia Baata, Gurdwara Shabad Guru ਤੇ Bhai Hardev Singh khalsa dhadi ਉਹ 'ਤੇ ਚੱਲ ਰਿਹਾ ਹੈ ਤਿੰਨਾਂ ਚੈਨਲਾਂ ਤੇ। ਪੇਜ dhadi Hardev Singh khalsa ਤੇ ਸ਼ਬਦ ਗੁਰੂ ਉਹ 'ਤੇ ਵੀ ਚੱਲ ਰਿਹਾ ਹੈ ਫੇਸਬੁੱਕ ਪੇਜ ਤੇ। ਤੁਸੀਂ ਲਾਹਾ ਲਓ, ਵੱਧ ਤੋਂ ਵੱਧ ਦੇਖੋ, ਅੱਗੇ ਵੀ ਸ਼ੇਅਰ ਕਰੋ ਕਿ ਇਸ ਮਾਲਕ ਦੇ ਘਰ ਦਾ ਸੰਦੇਸ਼ ਹਰੇਕ ਜੀਵ ਤੇ ਪਹੁੰਚੇ, ਘਰ ਘਰ ਪਹੁੰਚੇ ਮਾਲਕ ਦੇ ਮਿਲਾਪ ਦੀ ਕਹਾਣੀ। ਤੇ ਤੁਸੀਂ ਫਿਰ ਹਰ ਸ਼ਨੀਵਾਰ 11 ਤੋਂ 2 ਵਜੇ ਸਮਾਗਮ ਹੁੰਦਾ ਹੈ ਜ਼ਿਲ੍ਹਾ ਹੁਸ਼ਿਆਰਪੁਰ ਨਗਰ ਕੋਟਫਤੂਹੀ ਵਿਖੇ, ਤੇ ਆ ਕੇ ਤੁਸੀਂ ਹਰ ਸ਼ਨੀਵਾਰ ਹਾਜ਼ਰੀ ਵੀ ਭਰ ਸਕਦੇ ਹੋ ਸਮਾਗਮ ਵਿੱਚ। ਨਾਮ ਸਿਮਰਨ ਅਭਿਆਸ ਸੰਗਤਾਂ ਦ੍ਰਿੜ ਕਰਦੀਆਂ ਨੇ, ਗੁਰ ਸ਼ਬਦ ਨੂੰ ਦ੍ਰਿੜ ਕਰਦੀਆਂ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਰਹਿਨੁਮਾਈ ਹੇਠ ਸ਼ਬਦ ਦਾ ਪ੍ਰਚਾਰ ਹੁੰਦਾ ਹੈ, ਸਿਮਰਨ ਅਭਿਆਸ ਹੁੰਦਾ ਹੈ, ਸ਼ਬਦ ਨਾਲ ਸੰਗਤਾਂ ਨੂੰ ਜੋੜਿਆ ਜਾਂਦਾ ਹੈ ਤੇ ਰਿੱਧੀ ਸਿੱਧੀ ਮਾਇਆ ਦੇ ਨਾਲੋਂ ਜੀਵ ਨੂੰ ਹਟਾਇਆ ਜਾਂਦਾ ਹੈ। ਹੋਈਆਂ ਭੁੱਲਾਂ ਦੀ ਖਿਮਾ ਜੀ, ਸੰਗਤ ਤੇ ਗੁਰੂ ਬਖਸ਼ਣ ਯੋਗ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।